ਹਾਂਜੀ ਸੋ ਪੰਜਾਬੀਓ ਵੋਟਾਂ ਦਾ ਕੰਮ ਬਾਈ ਨਿਬੜ ਗਿਆ ਤੇ ਕੱਲ ਨੂੰ ਆਣਾ ਨਤੀਜਾ ਲੀਡਰ ਦਾ ਪਤਾ ਨਹੀਂ ਪਹਾੜਾਂ ਪੁੜਾਂ ਦੇ ਬਾਗੇ ਭਰਾਵੋ ਆਪਾਂ ਤਾਂ ਉਹਦੇ ਕੰਮ ਤੇ ਆ ਗਏ ਠੱਪੇ ਮੈਂ ਅੱਜ ਗੱਲ ਕਰਨੀ ਆ ਧਿਆਨ ਨਾਲ ਸੁਣਿਓ ਤੇ ਇਹਨੂੰ ਸਾਂਝਾ ਵੀ ਕਰ ਦਿਓ ਮੇਰਾ ਵੀਰ ਗੱਲ ਥੋੜੇ ਪਤੇ ਦੀ ਆ ਕੱਲ੍ਹ ਕੰਮ ਦੀ ਆ ਅੱਬਾ ਕਹਿੰਦੇ ਆ ਵੀ ਾਰੇ ਬੰਦੇ ਕਲਪਦੇ ਆ ਪੰਜਾਬ ਨੂੰ ਮਾਰਾਂ ਪੈ ਰਹੀਆਂ ਨੇ ਪੰਜਾਬ ਦੇ ਉੱਤੇ ਬਹੁਤ ਜ਼ਿਆਦੇ ਹਾਲਾਤ ਮਾਰੇ ਆ ਜੱਸ ਕਾਰਨ ਕੀ ਆ ਜਿੱਥੇ ਸਾਨੂੰ ਇਹ ਹਮਿੰਤਾ ਮਾਰ ਰਹੀਆਂ ਨੇ ਸੜਾ ਦੁਸ਼ਮਣ ਸਾਨੂੰ ਚਾਰ ਚੁਪਰੋਂ ਘੇਰ ਕੇ ਮਾਰ ਰਿਹਾ ਉੱਤੇ ਅਸੀਂ ਵੀ ਜ਼ਿੰਮੇਵਾਰ ਹਾਂ ਆਪਾਂ ਕਿਵੇਂ ਜ਼ਿੰਮੇਵਾਰ ਆ ਹੁਣ ਤੁਸੀਂ ਦੇਖੋ ਜਿੱਥੇ ਅਸੀਂ ਖੜੇ ਆ ਅੱਗ ਲਾਈ ਆ ਬਾਈ ਬਾਣਾ ਚ ਲੋਕਾਂ ਨੇ ਦਰਾਸ ਤੋਕ ਕੇ ਆ ਆ ਦੇਖੋ ਦੇ ਵੀ ਅਗਾ ਚਾੜਤੀਆਂ ਐ 38 ਡੱਬਾ ਇੱਥੇ ਹੀ ਫੂਕੇ ਅੱਗਾ ਲਾ ਕੇ ਲੋਕਾਂ ਨੇ ਹਜ਼ਾਰਾਂ ਦਰਤ ਫੂਕੇ ਬੱਚੇ ਡਟੀਰੀਆਂ ਦੇ ਅੰਡੇ ਹੋਰ ਕਿੰਨੇ ਪੰਛੀ ਕਿੰਨੇ ਇੱਥੇ ਜਨੌਰ ਮਾਰੇ ਗਏ ਕਿੰਨਾ ਧਰਤੀ ਦਾ ਤੱਤ ਜਿਹੜਾ ਕਾਣਾ ਮਚਾਇਆ ਗਿਆ ਕਿੰਨਾ ਨਾਜ਼ ਵਿੱਚ ਮੱਚਿਆ ਹੋਣਾ ਹੁਣੇ ਆਪਾਂ ਕਿ ਸੋਚਿਆ ਵੀ ਜਦੋਂ ਅਸੀਂ ਇੰਨਾ ਅਸੀਂ ਇੱਕ ਪਾਸੇ ਪਾਪ ਕਰ ਰਹੇ ਹਾਂ ਇੰਨਾ ਅਸੀਂ ਉਹ ਕੁਦਰਤ ਨਾਲ ਐਡਾ ਵੱਡਾ ਆਡਾ ਅਸੀਂ ਲਾ ਰੱਖਿਆ ਇੱਕ ਪਾਸੇ ਆਪਾਂ ਕਹਿੰਦੇ ਹਾਂ ਓਏ ਗੜਿਆਂ ਨਾਲ ਫਸਲਾਂ ਮਰ ਗਈਆਂ ਓਏ ਸਾਡੀ ਜਵਾਨੀ ਚਿੱਟਿਆਂ ਮਰ ਗਈ ਕਿਸੇ ਦੇ ਜਵਾਕ ਨਹੀਂ ਹੁੰਦਾ ਕਿਸੇ ਦੇ ਕੋਈ ਬਿਮਾਰੀ ਵੜ ਗਈ ਕੋਈ ਕੈਂਸਰ ਆ ਗਿਆ ਕੋਈ ਨੌਜਵਾਨ ਐਕਸੀਡੈਂਟ ਚ ਮਾਰੇ ਜਾ ਰਹੇ ਨੇ ਯਾਨੀ ਕੀ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ ਉਹਦੇ ਨੂੰ ਸਾਨੂੰ ਬੰਦੇ ਨੂੰ ਲੱਗਦਾ ਵੀ ਨਹੀਂ ਯਾਰ ਧਰਤੀ ਬਸ ਪ੍ਰਮਾਤਮਾ ਨੇ ਮੈਨੂੰ ਜੰਮਿਆ ਤੇ ਮੇਰੇ ਲਈ ਆ ਨਹੀਂ ਯਾਰ ਅਕਲ ਨੂੰ ਹੱਥ ਮਾਰ ਇਹ ਜਿਹੜੀ ਧਰਤੀ ਆ ਨਾ ਇਹ ਉਸ ਕਾਦਰ ਨੇ ਇਹ ਕੁੱਲ ਜੀਵ ਜੰਤੂ ਪਸ਼ੂ ਪੰਛੀ ਬਨਾਸਪਤੀ ਕੋ ਸਾਰੇ ਆਲੀ ਬਰਾਬਰ ਹੱਕ ਰੱਖਦੇ ਆ ਸਾਰੇ ਧਰਤੀ ਦੇ ਉੱਤੇ ਤੈਨੂੰ ਲੱਗਦਾ ਕਿ ਮੈਦੀ ਇਕੱਲੇ ਲਈ ਆ ਇਹ ਤੂੰ ਸਾਰਾ ਕੁਝ ਆਪਦੇ ਕਬਜ਼ੇ ਚ ਕਰਨ ਨੂੰ ਫਿਰਦਾ ਇਸੇ ਕਰਕੇ ਤਾਂ ਔਖਾ ਹੋਇਆ ਮਰੀ ਜਾਂਦਾ ਸਭ ਤੋਂ ਵੱਡਾ ਬੈਰੀ ਮੈਂ ਦੇਖਦਾ ਜੇ ਪੰਜਾਬ ਦੀ ਧਰਤੀ ਆਬੋ ਹਵਾ ਦਾ ਕੋਈ ਬੈਰੀ ਬਣਿਆ ਹੋਇਆ ਠੀਕ ਆ ਉਹ ਫੈਕਟਰੀਆਂ ਲਾ ਕੇ ਸਾਡੇ ਉਹਨਾਂ ਨੇ ਧਰਤੀ ਹਵਾ ਪਾਣੀ ਜ਼ਹਿਰੀਲੇ ਕਰਤੇ ਅਸੀਂ ਕੀ ਕਰਦੇ ਆ ਅੱਜ ਯਾਰ ਹਾਂ ਹਾਂ ਕਰ ਮੱਛੀ ਪੋ ਤਾਪਮਾਨ ਵੱਧ ਗਿਆ ਉਹ ਗਰਮੀ ਆ ਗਈ ਓਏ ਹੁਣ ਜਿਹੜਾ ਬੰਦਾ ਸਭ ਤੋਂ ਵੱਧ ਦਰਖਤ ਪੜਦਾ ਜਿਹਨੇ ਕਦੇ ਲਾਇ ਹੀ ਨਹੀਂ ਹੁਣੇ ਹਾਂ ਕਿੱਡਾ ਦਾ ਜੀਵ ਨਿਕਲੀ ਹੁੰਦੀ ਆ ਭੱਜ ਕੇ ਆਉਣਾ ਦਰਖਤ ਥੱਲੇ ਵੀ ਛਾਂ ਥੱਲੇ ਜਾਣਾ ਹੁਣ ਕਿਉਂ ਭਜਦੇ ਹਾਂ ਖੜੇ ਧੁੱਪੋ ਧੁੱਪੇ ਖੜ ਕੇ ਦੇਖੋ ਕਿਉਂ ਇਸੀਆਂ ਚ ਭਾਜਦੇ ਹੋਂ ਕਿਉਂ ਰੌਲਾ ਪਾਉਂਦੇ ਹੋਂ ਓਏ ਇੰਨੀ ਗਰਮੀ ਹੋ ਗਈ ਓ ਮੀਂਹ ਨਹੀਂ ਪੈਂਦਾ ਮੀਂਹ ਸੁਬਾਹ ਪਵੇ ਦਾ ਛੱਡਾ ਕੋਈ ਆ ਸਰਕਾਰਾਂ ਨੇ ਪੱਟ ਤੇ ਜਿੰਨੇ ਹਾਈਵੇ ਬਣਾਏ ਆ ਉਹ ਤਬਾਹ ਕਰਤੇ ਸਾਰੇ ਆ ਰਹਿੰਦਾ ਖੁੰਦਾ ਜਿਹੜੇ ਸੋਡੇ ਖੇਤਾਂ 'ਚ ਖੜੇ ਸੀਗੇ ਉਹ ਤੁਸੀਂ ਪੱਟ ਤੇ ਮੈਂਟ ਲਾਉਨੇ ਪੱਟਣ ਲੱਗੇ ਫਸਲ ਮਰਦੀ ਆ ਜੀ ਫਲਾਨਾ ਹੁੰਦਾ ਏ ਟਮਕਾਨਾ ਹੁੰਦਾ ਜੀ ਓਏ ਮਾੜੀ ਮੋਟੀ ਉਹ 5-4 ਮਣ ਦਾਣੇ ਘਟ ਹੋ ਜਾਣਗੇ ਉਹ ਦੂਜੇ ਪਾਸੇ ਨੁਕਸਾਨ ਦੇਖੋ ਇਕੱਠੇ ਗਿਆ ਤਾਪਮਾਨ 48 49 50 ਤੇ ਵੱਗ ਗਿਆ ਓਏ ਸੂਡਿੰਗਾਂ ਨਸਾਂ ਦੇ ਰਹਿਣ ਜੋ ਧਰਤੀ ਰਹਿਣੀ ਨਹੀਂ ਓਏ ਇਹ ਬੈਸੀ ਮੈਨੂੰ ਲੱਗਦਾ ਕਿ ਜਿਹੜੀ ਮਨੁੱਖ ਦੀ ਪ੍ਰਜਾਤੀ ਆ ਪਈ ਆਪ ਹੀ ਖਤਮ ਕਰ ਲੈਣੀ ਹੈ ਸਭ ਤੋਂ ਵੱਡਾ ਬੈਰੀ ਬੰਦਾ ਬਣਿਆ ਇੱਕ ਗਾਂ ਲਾ ਲਾ ਕੇ ਜਿਹੜੇ ਬੰਦਾ ਨੇ 나ੜ ਨੂੰ ਅੱਗ ਲਾਈ ਆ ਸਰ ਜਾਂਦਾ 나ੜ ਨੂੰ ਅੱਗ ਲਾਏ ਤੋਂ ਬਿਨਾਂ ਇੱਕ ਵਾਰੀ ਆਪਣਾ ਤਵੀਆਂ ਨਾਲ ਬਾਹ ਕੇ ਜਾਂ ਹਲਾ ਨਾਲ ਬਾਹ ਕੇ ਇੱਕ ਵਾਰੀ ਪਾਣੀ ਨਾਲ ਦੋ ਗਲ ਜਾਂਦਾ ਇਹ ਕਿੱਡੀ ਗੱਲ ਹੈ ਨਹੀਂ ਸਾਨੂੰ ਨਾ ਤੇਲ ਫੂਕਣਾ ਬਲ ਚੱਕ ਦੇ ਸੀਕ ਤੋਂ ਡੱਬੀ ਧੂਕ ਦਿੰਦੇ ਨੇ ਉਹ ਅਕਲ ਨੂੰ ਹੱਥ ਮਾਰ ਲਾ ਓਏ ਅਕਲ ਨੂੰ ਮੈਂ ਤਾਂ ਬਹੁਤ ਦਰਦ ਕਰ ਫਿਰਦਾ ਹਾਂ ਅਕਲ ਨੂੰ ਹੱਥ ਮਾਰ ਲਓ ਔਖੇ ਹੋ ਗਏ ਥੋੜੇ ਓਏ ਪੂਰਾ ਭਰ ਜਵਾਕਾਂ ਨੂੰ ਸਾਲ-ਸਾਲ ਦਾ ਨੂੰ ਕੈਂਸਰ ਕਾਲੀ ਪੀਲੀ ਸ਼ੂਗਰ ਟੀਵੀ ਪਰੇ ਪਿਆ ਹਸਤਾਲ ਓਏ ਇਹ ਸੋਡੀ ਆਪਣੀ ਦੇਣ ਵੀ ਹੈਗੀ ਆ ਸਾਰੀ ਧਰਤੀ ਜ਼ਹਿਰੀਲੀ ਕਰਤੀ ਪਾ ਪਾ ਕੇ ਇੱਥੇ ਯਹਰਾਂ ਕੋਈ ਸੋਚਦਾ ਨਹੀਂ ਕੋਈ ਸਮਝਦਾ ਨਹੀਂ ਬਹੁਤ ਦਰਦ ਦੇ ਕਲਪ ਦੇ ਫਿਰਦਾ ਮੱਥਾ ਮਾਰਦੇ ਫਿਰਦਾ ਓਏ ਬਚਾ ਲਓ ਕਿੱਥੇ ਐਡਾ ਐਡਾ ਕਿੱਥੇ ਅਸੀਂ ਕਿੱਧਰ ਨੂੰ ਜਾਣਾ ਇਹਦੀ ਕਿਹੜੀ ਕਾਲੀ ਅੱਗ ਲੱਗੀ ਆ ਸਾਨੂੰ ਕਿਹੜੇ ਖੂਜ ਦਿਗਣਾ ਦੂਜੀ ਬੇਨਤੀ ਸੁਣ ਲੋ ਆ ਜੰਗਲ ਲਾਏ ਸੀਗੇ ਭਰਾਵੋ ਅਸੀਂ ਸਾਡੇ ਬਣਾਏ ਵੀ ਦਾਸ ਹੋ ਗਏ ਯਾਰ ਸੁੱਕ-ਸੱਕ ਚੱਲੇ ਵਿਚਾਰੇ ਹੁਣ ਅੱਜ ਆ ਕੇ ਪਤਾ ਲਿਆ ਲੀਡਰ ਦਾ ਐਸੇ ਹੀ ਛੱਡੇ ਪਏ ਹੋਣੇ ਭਰਾਵੋ ਵੋਟਾਂ ਮੱਕੀਆਂ ਸਾਡਾ ਦਾ ਹੀ ਕੰਮ ਆ ਐਂ ਤਾਂ ਹੁਣ 2 2.5 3 ਮਹੀਨੇ ਸੌਣ ਪਾ ਦਿੰਦਾ ਕਿੰਨਾ ਚਿਰ ਰਹਿਣਾ ਇਹ ਵੀਡੀਓ ਕਿਦਿਆਂ ਦੀਆਂ ਵਿਚਾਰਾਂ ਦੀਆਂ ਕਈ ਦਾ ਸਾਨੂੰ ਢੀਕ ਦੇ ਜਿਹੜੇ ਚੱਲ ਹੀ ਪਸੇ ਕਿੰਗਾਂ ਦੀਆਂ ਅੱਖਾਂ ਪੱਕ ਗਈਆਂ ਵੀ ਆਉਣਗੇ ਕਰੋ ਦੇਣਗੇ ਪਾਣੀ ਸਵਾਦ ਛੱਡਿਆ ਬਾਈ ਪਾਣੀ ਇਹਨਾਂ ਨੂੰ ਆ ਕੇ ਹੁਣ ਛੱਡਿਆ ਲੈ ਕੇ ਸਵਾਦ ਤੋਂ ਹੁਣ ਆਪਾਂ ਇਸ ਕੰਮ ਤੇ ਆ ਤੁਹਾਨੂੰ ਬੇਨਤੀ ਇੰਨੀ ਆ ਯਾਰ ਜੇ ਦਿੱਤੀ ਪਰ ਵੀ ਆਪਣੇ ਆਪ ਨੂੰ ਪਿਆਰ ਕਰਦੇ ਹਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਪਿਆਰ ਕਰਦੇ ਹਾਂ ਉਹਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਕੁਦਰਤ ਨੂੰ ਸੰਭਲੋ ਯਾਰ ਜਿੱਥੇ ਕਿਤੇ ਕੁਦਰਤ ਲੱਗਿਆ ਬਾਈ ਉਹਨੂੰ ਪਾਣੀ ਦਿਓ ਯਾਰ ਪੰਛੀਆਂ ਨੂੰ ਪਾਣੀ ਰੱਖੋ ਪਰ ਕੇ ਕਨਾਲੀਆਂ ਚ ਕੋਈ ਬਠਲੀਆਂ ਚ ਉਹ ਠੁੱਲਿਆਂ ਕੋਲੀਆਂ ਚ ਉਹਨਾਂ ਨੂੰ ਵੀ ਪਾਣੀ ਕਿਤੇ ਹੈ ਨਹੀਂ ਬਾਈ ਬਹੁਤ ਹੱਦ ਦੀ ਗਰਮੀ ਪੈਂਦੀ ਆ ਅੱਖ ਨਿਕਲਦੀਆਂ ਝਾਕ ਨਹੀਂ ਜਾਂਦਾ ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਇੰਨੀਆਂ ਆ ਨਾ ਕੁਦਰਤ ਦੇ ਬੈਰੀ ਬਣੋ ਨਾ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਬੈਰੀ ਬਣੋ ਬੇ ਸਮਝੀ ਦੇ ਵਿੱਚ ਅਸੀਂ ਨੁਕਸਾਨ ਕਰ ਰਹੇ ਆ ਫਿਰ ਕਿਹਨਾਂ ਸਾਡੇ ਜਵਾਕ ਅੰਦਰ ਅੰਦਰੀ ਮਰ ਗਿਆ ਜੀ ਹੋਇਆ ਨੇ ਜੀ ਘਾਟੇ ਦਾ ਹੋ ਗਿਆ ਜੀ ਬਿਮਾਰ ਹੋ ਗਿਆ ਜੀ ਚੱਕ ਕੇ ਹਸਪਤਾਲਾਂ ਚੱਕੀ ਫਿਰਦੇ ਹਾਂ ਜਵਾਕਾਂ ਨੂੰ ਆਪ ਤੁਰੇ ਫਿਰਦੋਂ ਭਰੀ ਜਾਂਦੇ ਹਸਪਤਾਲ ਡਾਕਟਰਾਂ ਦੇ ਪੈਸੇ ਘਰੋਂ ਨਾਲੇ ਭਰੀ ਜਾਂਦੇ ਪੈਸਿਆਂ ਦੇ ਨਾਲ ਜਿਹੜੇ 4 ਪੀ ਕਮਾਉਨੇ ਆ ਆਹੀ ਕਮਾਉਨੇ ਆ ਜਿਹੜੇ ਕਹਿੰਦੇ ਵਿਧਰਾਸਤ ਪੱਟ ਦੋ 4 ਮਣ ਦਾਣੇ ਘੱਟ ਹੁੰਦੇ ਆ ਉਹ 4 ਮਣ ਛੱਡੋ ਸਾਰਾ ਘਰ ਲਾ ਕੇ ਵੀ ਨਹੀਂ ਬਚਦੇ ਓਏ ਇਹ ਇਹੀ ਤਾਂ ਇੱਥੇ ਆਪਾਂ ਕਹਿੰਦੇ ਵੀ ਸਾਰਾ ਇੱਚੀ ਹੈ ਨਰਕ ਸੁਰਗ ਜੀ ਨੂੰ ਬੋਲੇ ਇੱਚੀ ਹੈ ਇੱਥੇ ਭਰਦਾ ਬੰਦਾ ਉਹ ਪੜੀ ਜਾਂਦੇ ਆਪਾਂ ਜਿਹੜਾ ਅਸੀਂ ਕੁਦਰਤ ਦਾ ਘਾਣ ਕਰਦੇ ਆ ਉਹ ਇੱਥੇ ਸਾਡੇ ਸਾਹਮਣੇ ਆ ਹੀ ਜਾਂਦਾ ਕੋਈ ਬੰਦਾ ਸੋਚਣ ਨੂੰ ਤਿਆਰ ਨਹੀਂ ਇਹਨਾਂ ਗੱਲਾਂ ਬਾਰੇ ਸੋ ਬੇਂਤੀ ਆਖਦਾ ਕਿ ਇਹਨਾਂ ਗੱਲਾਂ ਬਾਰੇ غور ਕਰੋ ਮੇਰਾ ਵੀਰ ਸੋ ਬਹੁਤ ਦੀ ਗਰਮੀ ਆ ਵੱਤ ਤੋਂ ਵੱਧ ਰਸਤਾ ਨੂੰ ਪਾਣੀ ਦਿਓ ਪੰਛੀਆਂ ਨੂੰ ਜਾਨਵਰਾਂ ਨੂੰ ਪਾਣੀ ਧਰੋ ਰੋਕ ਨਾ ਵੱਡੂ ਨਾ ਪੱਟੂ ਨਾ ਗਾਲਾਉ ਸੰਭਲ ਜੋ ਸੰਭਲ ਦੇ ਇਹ ਪ੍ਰਜਾਤੀ ਸੋਡੀ ਆਉਣ ਵਾਲੀਆਂ ਨਸਲਾਂ ਇਖ ਖਤਮ ਹੋ ਜਾਣੀਆਂ ਉਹਦੇ ਜ਼ਿੰਮੇਵਾਰ ਤੁਸੀਂ ਰੋਕ ਹੋਵਗੇ ਇਹ ਅਸੀਂ ਕਿੰਨਾ ਚਿਰ ਚੱਲਣਗੇ ਆਈ ਏਸੀਆਂ ਦੀ ਅੱਗ ਭਰਾਈ ਜੰਨੇ ਜਿਹੜੀ ਏਸੀਆਂ ਚ ਪੈਣੇ ਹਾਂ ਏਸੀ ਚ ਪਾ ਕੇ ਵੀ ਬਿਮਾਰ ਹਾਂ ਕਿਹੜਾ ਗੋਡਾ ਮੋਡਾ ਦੁਖਣ ਲੱਗ ਗਿਆ ਕਿਸ ਨੂੰ ਸਾਦਾ ਰੋਗ ਹੋ ਗਿਆ ਏਸੀ ਵੀ ਮਾੜੇ ਨੇ ਬਾਹਲੀ ਠੰਡ ਵੀ ਮਾੜੀ ਆ ਧੁੱਪ ਵੀ ਲਿਆ ਕਰੋ ਗਰਵਾਨੀ ਕੀ ਕਹਿੰਦੀ ਐ ਜੋ ਬ੍ਰਹਮੰਡੇ ਸੋਈ ਪਿੰਡੇ ਆਪਾਂ ਵੀ ਇਸ ਬ੍ਰਹਮੰਡ ਦਾ ਅੰਗ ਆ ਹਿੱਸਾ ਇਹਦਾ ਬੰਦਾ ਕਹਿੰਦੇ ਪੰਜ ਤਤਾਂ ਤੋਂ ਬਣਿਆ ਨਾ ਮਿੱਟੀ ਤੋਂ ਵੀ ਆਪਾਂ ਬਣੇ ਆ ਹਵਾ ਤੋਂ ਵੀ ਬਣੇ ਆ ਪਾਣੀ ਤੋਂ ਵੀ ਅੱਗ ਤੋਂ ਵੀ ਆਕਾਸ਼ ਤੋਂ ਵੀ ਆਪਾਂ ਇਹਦਾ ਹੀ ਅੰਗ ਆ ਇਹਨੂੰ ਹੀ ਆਪਾਂ ਬਰਬਾਦ ਕਰਨ ਤੇ ਲੱਗੇ ਇਹਨੂੰ ਆਪਾਂ ਮਾਨ ਨਹੀਂ ਰਹੇ ਜਿਉ ਉਹਨੇ ਸਾਨੂੰ ਗਰਮੀ ਦਿੱਤੀ ਐ ਤਾਂ ਗਰਮੀ ਮਾਣੋ ਵਿਟਾਮਿਨ ਡੀ ਕਿੰਨਾ ਧੁੱਪ ਚ ਸਭ ਤੋਂ ਜ਼ਿਆਦੇ ਆ ਬਿਮਾਰੀ ਨਹੀਂ ਹੁੰਦੇ ਜੇ ਤੁਸੀਂ ਧੁੱਪ ਲੈਂਦੇ ਰਹੋ ਗਰਮੀਆਂ ਤੁਸੀਂ ਏਸੀ ਠੋਕ ਦਿੰਨੇ ਹੋ ਠੰਡਾਂ 'ਚ ਤੁਸੀਂ ਹੀਟਰ ਠੋਕ ਦਿੰਨੇ ਹੋ ਉਹ ਜੋਸ ਨੂੰ ਕੁਦਰਤ ਨੇ ਜਿਵੇਂ ਬਣਾਇਆ ਉਵੇਂ ਆ ਜਾਓ ਨਾਲੇ ਬਾਲਾ ਫਰਕ ਨਹੀਂ ਪੈਂਦਾ ਐਡੀ ਨਹੀਂ ਗੱਲ ਹੈ ਗਰਮੀ ਗਰਮੀ ਇਹ ਦੋਸਤ ਨਹੀਂ ਲੱਗਦੀ ਆ ਵਿਟਾਮਿਨ ਡੀ ਸੋਡੇ ਸਰੀਰ ਦਾ ਧੁਰਾ ਜੇ ਵਿਟਾਮਿਨ ਡੀ ਪੂਰਾ ਸਾਨੂੰ ਕੋਈ ਬਿਮਾਰੀ ਨਹੀਂ ਆ ਰੈਸਟ ਪਸਤ ਹੋਵਾਂਗੇ ਹਰ ਪੱਖ ਤੋਂ ਉਹ ਵਿਟਾਮਿਨ ਡੀ ਆਏ ਮਿਲਦਾ ਸਿੱਧਾ ਤਪ ਤੋਂ ਸੋ ਕੁਦਰਤ ਨਾਲ ਜੜੋ ਬਾਈ ਸੌਖੇ ਹੋਣਾ ਦਾ ਜਿੰਦਗੀ ਜਾਨਨ ਦਾ ਇੱਕ ਮੋਟਾ ਫੰਡਾ ਸਮਝ ਲਓ ਜੇ ਜਿੰਦਗੀ ਵਧੀਆ ਤਰੀਕੇ ਨਾਲ ਜਿਉਣੀ ਹੈ ਤੁਸੀਂ ਜਿੰਨਾ ਕੁਦਰਤ ਦੇ ਨੀਲਾ ਕਾਦਰ ਦੇ ਨੇੜੇ ਹੋ ਜਾਓਗੇ ਜਿੰਨਾ ਧਰਤੀ ਮਿੱਟੀ ਜ਼ਮੀਨ ਨਾਲ ਜੁੜ ਜਾਓਗੇ ਜਿੰਨਾ ਆਨੰਦਮਾਨ ਹੋਗੇ ਜਿੰਦਗੀ ਖੂਬਸੂਰਤ ਹੈ ਬਾਈ ਨਿਆਰਾ ਜੀ ਪਸੇਹੀ ਬੇਨਤੀ ਆ ਬਾਈ ਰੁੱਖ ਨਾ ਪਟੋ ਵੱਢੋ ਨਾ ਅੱਗਾਂ ਲਾਓ